Hello guys, welcome to my new vlog. Mini vlog ਨਹੀਂ, ਵਲੌਗ ਹੀ ਹੈ, ਲੌਂਗ ਵਲੌਗ ਬਣਾ ਰਹੀ ਹਾਂ ਗਾਇਸ ਕਿੰਨੇ ਦਿਨਾਂ ਬਾਅਦ ਅੱਜ। ਤੇ ਗਾਇਸ, ਸਾਡੇ ਘਰ ਦਾ ਹਾਲ ਦੇਖੋ। ਟਾਈਮ ਪਤਾ ਕਿੰਨਾ ਹੋਣ ਵਾਲਾ ਵਾ? ਮੈਂ ਤੁਹਾਨੂੰ ਟਾਈਮ ਦਿਖਾ ਦਿੰਦੀ ਹਾਂ ਕਿੰਨਾ ਹੋਣ ਵਾਲਾ। ਤੇ ਮੇਰਾ ਕੰਮ ਦੇਖ ਲਓ, ਸਾਰਾ ਪਿਆ ਵਾ ਹਲੇ ਵੀ। ਆਹ ਦੇਖੋ, ਟਾਈਮ 3 ਵੱਜ ਗਏ ਨੇ, 3:05 ਹੋ ਗਏ ਆ। ਤੇ ਗਾਇਸ ਦੇਖੋ, ਇਹ ਮੇਰੇ ਹਸਬੰਡ ਲੇਟੇ ਹੋਏ ਆ, ਇਹਨਾਂ ਦਾ ਜਿਹੜਾ ਆਪਰੇਸ਼ਨ ਹੋਇਆ ਵਾ। ਆ ਦੇਖੋ, ਦਿਖਾਇਓ ਪੇਟ। ਤੇ ਗਾਇਸ ਆ ਦੇਖੋ, ਇਹਨਾਂ ਦੇ ਥੈਲੀ ਲੱਗੀ ਲੈਟਰਿੰਗ ਵਾਲੀ। ਆ ਦੇਖੋ, ਇੱਥੇ ਚੀਰਾ ਲੱਗਿਆ ਪੂਰਾ ਟਾਂਕਿਆਂ ਦਾ। ਆ ਲੇਟੇ ਹੋਏ ਨੇ। 3:05 ਹੋ ਗਏ ਨੇ, ਮੇਰੇ ਘਰ ਦਾ ਕੰਮ ਸਾਰਾ ਪਿਆ ਵਾ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਨਾ ਰੋਟੀ ਬਣਾਈ, ਨਾ ਖਾਈ, ਤੇ ਉੱਪਰੋਂ ਮੇਰੇ ਪੈਰ 'ਚ ਵੀ ਇੰਨਾ ਦਰਦ ਹੈ। ਤੇ ਆ ਦੇਖੋ, ਭਾਂਡੇ ਭੁੰਡੇ ਕਿੰਨੇ ਪਏ ਆ, ਭਾਂਡੇ ਪਏ ਆ, ਸਾਰਾ ਘਰ ਦਾ ਖਿਲਾਰਾ ਦੇਖ ਲਓ। ਆ ਦੇਖੋ, ਆ ਦੇਖੋ, ਨਾ ਰੋਟੀ ਪਾਣੀ ਸਭ ਇੱਦਾਂ ਹੀ ਪਿਆ। ਆ ਦੇਖੋ, ਬਿਸਤਰੇ ਬੁਸਤਰੇ ਸਭ। ਮੇਰੇ ਘਰ 'ਚ ਕਦੇ ਇਤਨਾ ਖਿਲਾਰਾ ਨਹੀਂ ਹੋਇਆ। ਹਾਲ ਹੈ ਤੇ ਮੇਰੇ ਪੈਰ 'ਚ ਵੀ ਸੋਜ ਆਈ ਹੋਈ ਹੈ। ਆ ਦੇਖੋ, ਆ ਦੇਖੋ, ਪੈਰ 'ਚ ਸੋਜ ਆਈ ਹੋਈ ਹੈ ਮੇਰੇ ਵੀ। ਮੇਰਾ ਪੈਰ ਵੀ ਮੁੜ ਗਿਆ ਸੀ, ਮੇਰੇ ਤੋਂ ਵੀ ਤੁਰਿਆ ਨਹੀਂ ਜਾ ਰਿਹਾ ਸਹੀ ਤਰ੍ਹਾਂ। ਫਿਰ ਵੀ ਪਤਾ ਨਹੀਂ ਕਿਹਦੀ ਨਜ਼ਰ ਲੱਗੀ, ਕੀ ਹੋ ਗਿਆ, ਰੱਬ ਜਾਣੇ ਨਾ। ਤੇ ਗਾਇਸ, ਸਾਨੂੰ ਪਤਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਅਸੀਂ ਬਲੌਗ ਬਣਾ ਕੇ ਪਾਇਆ ਹੀ ਨਹੀਂ। ਇੰਨਾ ਬੁਰਾ ਹਾਲ ਹੋ ਗਿਆ ਸੀ ਸਾਡਾ। ਮੈਂ ਇੰਨੀ ਪਰੇਸ਼ਾਨ ਹੋ ਗਈ ਨਾ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਅੱਜ ਹੈਗਾ ਦੂਜਾ ਦਿਨ ਤੇ ਗਾਇਸ, ਕੱਲ ਮੇਰਾ ਬਲੌਗ ਬਣ ਨਹੀਂ ਪਾਇਆ ਸੀ। ਉਸ ਤੋਂ ਬਾਅਦ ਅੱਜ ਮੈਂ ਦੂਜੇ ਦਿਨ ਦਾ ਬਲੌਗ ਬਣਾ ਰਹੀ ਹਾਂ। ਤੇ ਤੁਹਾਨੂੰ ਦੱਸਾਂ, ਕੰਮ ਕਾਜ ਸਾਰਾ ਅੱਜ ਵੀ ਉੱਦਾਂ ਹੀ ਪਿਆ ਜਿੱਦਾਂ ਕੱਲ ਪਿਆ ਸੀ। ਝਾੜੂ ਲਾਉਣ ਵਾਲਾ ਹੈ ਅੱਜ, ਭਾਂਡੇ ਤਾਂ ਧੋਤੇ ਸੀ, ਝਾੜੂ ਲਾਉਣ ਵਾਲਾ ਸੀਗਾ। ਔਰ ਦੂਜੀ ਗੱਲ ਇਹ ਕਿ ਦੇਖੋ, ਮੂੰਹ ਵਾਲੀ ਐਕਸਰਸਾਈਜ਼ ਕਰ ਰਹੇ। ਗਾਇਸ, ਆ ਦੇਖੋ, ਮੂੰਹ ਵਾਲੀ ਐਕਸਰਸਾਈਜ਼। ਗਾਇਸ, ਇੱਕ ਇਹਨਾਂ ਨੂੰ ਬੋਲਣ ਦੀ ਤਮੀਜ਼ ਬਿਲਕੁਲ ਭੁੱਲ ਗਏ ਆ। ਆ ਦੇਖੋ, ਜਿੱਦਾਂ ਗਵਾਰ ਬੰਦਾ ਨਹੀਂ ਹੁੰਦਾ, ਉੱਦਾਂ ਦੀ ਹਰਕਤਾਂ ਹੋ ਗਈਆਂ ਇਹਨਾਂ ਦੀਆਂ। ਹਾਂ, ਜਿੰਨੇ ਬੰਦੇ ਆਪਣੇ ਆਪ 'ਚ। ਆ ਦੇਖੋ, ਟੀਵੀ ਦੇਖੀ ਜਾ ਰਹੇ।
ਹੁਣ ਨਾ ਦੇਖਣ ਟੀਵੀ।
तो देख लो, मैं मना नहीं कर रही हूँ। जो आप कर लो, जो आप मुंह से गंदे गंदे वर्ड निकालते हो, कुछ नहीं।
ਐਕਸਰਸਾਈਜ਼ ਕਰ ਲਾ।
हाँ, मैं परेशान हो गई हूँ।
जानबूझ के मत बोलो, ये वीडियो आगे तक जाएगी।
गाइस, ये देख लो। हाँ, इनको तमीज नहीं है। पहले जैसे पहले बात करते ना प्यार से, वैसे नहीं करते, गालियाँ निकाल के बात करते। ਜੇ ਬੰਦਾ ਸੁਣੇ ਵੀ ਨਾ ਗਲਤੀ ਨਾਲ ਵੀ, ਮੈਂ ਬਾਹਰ ਕੰਮ ਕਰਦੀ ਹਾਂ।
ਬੋਲੀ ਜਾਂਦੀ ਹੈ ਝੂਠ, ਇਹਨੂੰ ਪਤਾ ਵੀਡੀਓ ਅੱਗੇ ਤੱਕ ਜਾਣੀ ਹੈ।
अच्छा, झूठ बोल रही हूँ? ये देखो, झूठ लगे, ਸੁਣਾਉਂਗੀ, ਕਿਸੇ ਦਿਨ ਸੁਣਾਉਂਗੀ, ਟੈਨਸ਼ਨ ਨਾ ਲਓ, ਵੀਡੀਓ ਰਿਕਾਰਡ ਕਰ।
ਸੁਣਾ ਦੇ, ਜਿੱਦਣ ਫਿਰ ਹੋਊਗਾ ਫਿਰ ਮੈਨੂੰ ਦੱਸੀ।
हाँ, स्पेशल ਵੀਡੀਓ ਰਿਕਾਰਡ ਕਰਕੇ ਸੁਣਾਉਂਗੀ। ਹਾਂ, ऐसे कैसे गालियाँ निकालते हैं। ਮੈਂ ਦੇਖਿਓ, ਇਹਨਾਂ ਦੇ ਪਤਾ ਲੱਗ ਜੂ ਤੁਹਾਨੂੰ। ਹਾਂ, ਮੈਂ ਝੂਠ ਬੋਲਦੀ ਆ? ਦੇਖੋ, ਬਾਹਰ ਮੰਜਾ ਪਿਆ, ਬਾਹਰ ਸੁੱਤੇ ਪਏ ਸੀ ਉਹਨੇ, ਧੁੱਪ ਚੱਲ ਗਈ ਹੁਣ ਤਾਂ।
ਹੈ ਜੋਤੀ।
ਆ ਦੇਖੋ, ਇੱਥੇ ਝਾੜੂ ਲਾਉਣ ਵਾਲੀ ਆ। ਆ ਕੱਪੜੇ ਦੇਖੋ, ਇੱਦਾਂ ਹੀ ਪਏ ਆ। ਹਾਂ, ਕਿਆ ਕਰਾਂ?
ਜਾ ਭੱਜ ਜਾ ਬੱਚੇ ਜਾਏ।
ਹਾਂ, ਐਵੇਂ ਬੋਲਦੇ ਰਹਿੰਦੇ ਆ, ਦਿਮਾਗ ਖਰਾਬ। ਗਾਇਸ, ਇੱਕ ਗੱਲ ਕਹਾਂ, ਸਾਡੇ ਇੱਥੇ ਦੇ ਲੋਕ ਇੰਨੇ ਖਰਾਬ ਹੈ ਨਾ ਗਾਇਸ, ਬਹੁਤ ਜ਼ਿਆਦਾ। ਪਤਾ ਕੀ ਹੋਇਆ, ਮੈਂ ਜਿਸ ਮਹੀਨੇ ਸੇ ਮੈਂ ਬਿਮਾਰ ਆ, ਮੇਰਾ ਪੈਰ ਵੀ ਸੁੱਜਿਆ ਹੋਇਆ ਵਾ, ਪੈਰ ਤੇ ਵੀ ਸੋਜ ਆਈ ਹੋਈ ਆ। ਮੈਂ ਤਾਂ ਬਿਮਾਰ ਹੈਗੀ ਜਿਹੜੀ ਹੈਗੀ ਆ, ਮੇਰੇ ਘਰ ਵਾਲਾ ਤੁਹਾਨੂੰ ਪਤਾ ਉਹਨਾਂ ਦੀ ਹਾਲਤ ਕਿੰਨੀ ਖਰਾਬ ਸੀ। ਹੁਣ ਜਾ ਕੇ ਥੋੜ੍ਹੀ ਥੋੜ੍ਹੀ ਖਾਣ ਪੀਣ ਲੱਗੇ ਆ, ਬੋਲਣ ਲੱਗੇ ਆ। ਤੇ ਗਾਇਸ, ਹਲੇ ਵੀ ਟਾਂਕੇ ਹਲੇ ਖੁੱਲੇ ਵੀ ਨਹੀਂ ਹੈਗੇ। ਪਤਾ ਇੱਥੇ ਦੇ ਲੋਕ ਕੀ ਕਹਿੰਦੇ ਆ, ਜਿੱਦਾਂ ਇਹਨਾਂ ਨੂੰ ਪੌੜੀਆਂ ਆਉਣੀਆਂ, ਜਿੱਦੇ ਟਾਂਕੇ ਲੱਗਦੇ ਆਪਣੇ ਢਿੱਡ 'ਚ, ਇਹਨਾਂ ਦਾ ਦੂਜਾ ਆਪਰੇਸ਼ਨ ਹੋਇਆ ਵਾ, ਤਾਂ ਟਾਂਕੇ ਲੱਗਦੇ ਆ ਨਾ, ਤਾਂ ਆਪਾਂ ਨੂੰ ਮਤਲਬ ਕਿ ਪੌੜੀਆਂ ਪੂੜੀਆਂ ਚੜ੍ਹਨ ਨੂੰ, ਮੈਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਆਲਮੋਸਟ ਪੂਰੀ ਦੁਨੀਆ ਨੂੰ ਹੀ ਪਤਾ ਹੁੰਦਾ ਕਿ ਟਾਂਕੇ ਲੱਗਦੇ, ਪੌੜੀਆਂ ਚੜ੍ਹਨਾ, ਉਤਰਨਾ, ਕੁਛ ਕਰਨਾ ਮਨਾ ਹੁੰਦਾ ਵਾ। ਉੱਚੀ ਨੀਵੀਂ ਜਗ੍ਹਾ ਹੁੰਦੀ, ਉੱਥੇ ਤੁਰਨਾ ਵੀ ਮਨਾ ਹੁੰਦਾ ਵਾ, ਜਦ ਜ਼ੋਰ ਦੀ ਵੀ ਨਹੀਂ ਤੁਰ ਸਕਦੇ ਨਾ। ਇਹ ਸਾਰੀਆਂ ਗੱਲਾਂ ਤੁਹਾਨੂੰ ਪਤਾ ਹੈਗੀਆਂ। ਤੇ ਗਾਇਸ, ਇੱਥੇ ਦੇ ਲੋਕ ਇੰਨੇ ਹਰਾਮੀ ਹੈ ਨਾ, ਮੈਂ ਸਿਰਫ ਮਹੀਨਾ ਹੀ ਹੋਇਆ ਵਾ, ਮਹੀਨਾ ਇਹਨਾਂ ਨੂੰ ਬਿਮਾਰ ਹੋਇਆ, ਮਹੀਨਾ ਹੋ ਗਿਆ, ਮੈਂ ਮਹੀਨਾ ਬਾਥਰੂਮ ਨਹੀਂ ਧੋਇਆ। ਗਾਇਸ, ਇੱਥੇ ਦੇ ਲੋਕ ਪਤਾ ਮੈਨੂੰ ਕੀ ਕਹਿੰਦੇ, ਤੁਸੀਂ ਜਿਹੜਾ ਬਾਥਰੂਮ ਸਿੱਟ ਕੇ ਜਾਂਦੇ ਹੋ। ਮੈਂ ਕਿਹਾ ਅਸੀਂ ਪਾਣੀ ਵੀ ਤਾਂ ਡੋਲਦੇ ਹਾਂ, ਮੈਂ ਦੂਜੇ 'ਚ ਸੁੱਟਦੀ। ਕਹਿੰਦੇ ਤੁਸੀਂ ਬਾਥਰੂਮ ਧੋਇਆ ਕਰੋ। ਇੱਥੇ ਦੇ ਲੋਕ ਇੰਨੀ ਮਜਬੂਰੀ ਨਹੀਂ ਸਮਝਦੇ ਕਿਸੇ ਦੀ। ਜੇ ਇੱਥੇ ਕਿਸੇ ਦਾ ਕੁਝ ਹੋ ਜੇ, ਫਿਰ ਉਹ ਕਹਿੰਦੇ ਸਾਡੀ ਮਜਬੂਰੀ ਹੈ, ਇਹੋ ਜਿਹੀ ਗੱਲਾਂ ਕਰਦੇ ਆ। ਮੈਂ ਤਾਂ ਪਰੇਸ਼ਾਨ ਹੋ ਗਈ ਹਾਂ। ਸੈਪਰੇਟ ਘਰ ਲੈਣਾ ਚਾਹੀਦਾ ਬਈ। ਚਾਰ ਲੋਕਾਂ ਦੇ ਵਿੱਚ ਲਓ ਨਾ, ਲੋਕ ਮਜ਼ਾਕ ਉਡਾਉਂਦੇ, ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਆ, ਇਹੋ ਜਿਹੇ ਲੋਕ ਹੁੰਦੇ ਆ। ਤੇ ਮੈਂ ਹਾਲੇ ਦੇਖੋ 4 ਵੱਜ ਗਏ, 3-4 ਵੱਜ ਗਏ, ਮੈਂ ਫਰੀ ਹਾਲੇ ਤੱਕ ਨਹੀਂ ਹੋਈ। ਮੈਂ ਭਾਂਡੇ ਧੋਣੇ, ਇਹ ਕਰਨਾ, ਉਹ ਕਰਨਾ, ਇੱਦਾਂ ਕਰਨਾ, ਉੱਦਾਂ ਕਰਨਾ, ਸਭ ਕੁਝ ਕਰਨਾ ਵਾਲੇ। ਮੈਂ ਫਿਰ ਇੱਕ ਗੱਲ ਤੁਸੀਂ ਸੋਚੋ, ਜਿਹੜੇ ਪੜੋਸੀ ਹੁੰਦੇ ਤੇ ਸਾਥ ਦਿੰਦੇ ਹੁੰਦੇ ਆ, ਸਾਡੇ ਇਹੋ ਜਿਹੇ ਪੜੋਸੀ ਨਹੀਂ ਹੈਗੇ। ਮੈਂ ਹਾਲੇ ਦੇਖੋ ਮੇਰਾ ਘਰ ਦਾ ਵੀ ਕੰਮ ਨਹੀਂ ਮੁੱਕਿਆ ਤੇ ਮੈਂ ਉੱਥੇ ਬਾਹਰ ਉੱਧਰ ਬਾਥਰੂਮ ਜਿਹੜੇ 36 ਬੰਦੇ ਜਾਂਦੇ ਆ, ਮੈਂ ਉੱਥੇ ਕਿਵੇਂ ਧੋ ਦੂੰਗੀ? ਇਹਨੇ ਸਾਰੀ ਸਮਝਦਾਰ, ਸਭ ਨੂੰ ਪਤਾ ਇਹਦਾ ਕੰਮ ਪਿਆ ਵਾ ਹਾਲੇ ਕਰਨ ਵਾਲਾ, ਪਰ ਕੋਈ ਸਾਥ ਨਹੀਂ ਦਿੰਦਾ ਗਾਇਸ, ਕੋਈ ਵੀ ਨਹੀਂ। ਹਾਂ, ਇਹੋ ਜਿਹੇ ਲੋਕ ਨੇ ਇੱਥੇ। ਤੇ ਆਹ ਦੇਖੋ, ਆਹ ਝਾੜੂ ਹਲੇ ਗੰਦ ਪਿਆ ਹੋਇਆ ਥੱਲੇ। ਹਲੇ ਮੈਂ ਡਸਟਿੰਗ ਡੁਸਟਿੰਗ ਕਰਕੇ ਭਾਂਡੇ ਧੋ ਕੇ ਹਟੀ ਹਾਂ, ਹਲੇ ਝਾੜੂ ਲਾਉਣ ਵਾਲੀ ਹੈ। ਪਰ ਕਹਿੰਦੇ ਆ ਨਾ, ਜਦੋਂ ਬੰਦੇ ਤੇ ਮੁਸੀਬਤ ਆਉਂਦੀ ਤਾਂ ਚਾਰੋਂ ਪਾਸੇ ਆਉਂਦੀ ਹੈ। ਬਸ ਇਹਨਾਂ ਨੂੰ ਠੀਕ ਹੋ ਲੈਣ ਦਿਓ ਵੀ, ਫਿਰ ਮੈਂ ਦੱਸੂ। ਮੈਂ ਤਾਂ ਇਹਨਾਂ ਨਾਲ ਕभी ਗੱਲ ਨਹੀਂ ਕਰੂੰ ਕਦੇ ਵੀ, ਮੈਂ ਇਹੋ ਜਿਹੀ ਹਾਂ ਫਿਰ। ਇਹੋ ਜਿਹੇ ਲੋਕਾਂ ਨਾਲ ਕੀ ਗੱਲ ਕਰਨੀ ਹੈ। ਆਹ ਦੇਖੋ, ਮੇਰੇ ਭਾਂਡੇ ਵੀ ਫਿਰ ਇਕੱਠੇ ਹੋਣ ਲੱਗ ਗਏ। ਗਾਇਸ, ਸ਼ਾਮ ਦਾ ਟਾਈਮ ਹੋ ਚੁੱਕਿਆ ਵਾ, ਮੈਂ ਰੋਟੀ ਰਾਟੀ ਤਾਂ ਬਣਾ ਲਈ ਆ ਗਾਇਸ, ਪਰ ਇੱਕ ਗੱਲ ਕਵਾਂ, ਅੱਜ ਅਸੀਂ ਪੱਟੀ ਕਰਾਉਣ ਨਹੀਂ ਗਏ ਹਸਪੀਟਲ, ਕਿਉਂਕਿ ਹਸਪੀਟਲ 'ਚ ਬੜਾ ਟਾਈਮ ਲੱਗਿਆ ਸੀ ਨਾ ਕੱਲ੍ਹ। ਤੇ ਅੱਜ ਆਪਾਂ ਇੱਥੇ ਸਾਡੇ ਨਾਲ ਹੀ ਇੱਕ ਡਾਕਟਰ ਹੈ, ਉੱਥੇ ਜਾਵਾਂਗੇ, ਉਹ ਤੋਂ ਪੱਟੀ ਕਰਾਵਾਂਗੇ, ਕਿਉਂਕਿ ਹੁਣ ਤਾਂ ਕਹਿੰਦੇ ਨਾਰਮਲੀ ਪੱਟੀ ਹੋਣੀ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਅਮਰੂਦ ਵੀ ਕੱਟ ਕੇ ਦੇ ਦਿੰਦੇ ਆ, ਕਿਉਂਕਿ ਇਹ ਕਹਿੰਦੇ ਮੈਨੂੰ ਭੁੱਖ ਲੱਗੀ ਹੋਈ ਹੈ। ਅਮਰੂਦ ਨਾ ਕਹਿੰਦੇ ਡਾਈਜੈਸਟਿਵ ਸਿਸਟਮ ਹੈ ਨਾ, ਉਹ ਸਹੀ ਰਹਿੰਦਾ ਵਾ, ਤਾਂ ਹੀ ਅਸੀਂ ਅਮਰੂਦ ਦਿੰਦੇ ਆ ਇਹਨਾਂ ਨੂੰ, ਨਹੀਂ ਤਾਂ ਵੈਸੇ ਤਾਂ ਨਹੀਂ ਦਿੰਦੇ। ਤੇ ਆ ਦੇਖੋ, ਅੱਜ ਆਪਾਂ ਗੋਭੀ ਦੀ ਸਬਜ਼ੀ ਬਣਾਈ ਆ, ਆਲੂ ਗੋਭੀ।
ਆ ਅਮਰੂਦ ਪਏ ਆ ਕੱਟ। ਅਮਰੂਦ ਪਤਾ ਕਿਹੜਾ? ਜਿਹੜਾ ਪੱਕਿਆ ਨਹੀਂ ਹੁੰਦਾ ਜ਼ਿਆਦਾ, ਉਹ ਵਾਲਾ ਅਮਰੂਦ ਹੈ। ਅਸੀਂ ਇਹਨਾਂ ਨੂੰ ਉਹੀ ਦਿੰਦੇ ਹਾਂ, ਹਾਰਡ ਵਾਲਾ ਅਮਰੂਦ ਨਹੀਂ ਹੈ। ਇਹ ਹੁੰਦਾ ਹਾਰਡ ਹੁੰਦਾ ਹਰਾ ਹਰਾ ਜਿਹਾ, ਦੇਖੋ ਜਿਹੜਾ ਪੱਕਿਆ ਉਹ ਹੀ ਹੈ ਆਹ ਪੀਲਾ ਵਾਲਾ। ਇਹ ਹੁੰਦਾ ਹਰਾ ਹਰਾ, ਉਹ ਨਹੀਂ ਹੈਗਾ ਇਹ, ਕਿਉਂਕਿ ਇਹਨਾਂ ਨੂੰ ਹਾਰਡ ਨਹੀਂ ਦੇਣੀ ਨਾ ਚੀਜ਼, ਤਾਂ ਕਰਕੇ ਇੱਦਾਂ ਹੀ ਆ ਦੇਖੋ। ਤੇ ਗਾਇਸ ਮੇਰੇ ਪੈਰ ਨਾ ਪਹਿਲਾਂ ਨਾਲੋਂ ਹੁਣ ਠੀਕ ਆ। ਹੁਣ ਦੋ ਤਿੰਨ ਦਿਨ ਹੋ ਗਏ ਨਾ, ਅਸੀਂ ਦਵਾਈ ਲੈ ਕੇ ਆਏ ਸੀ, ਉਹਨੇ ਦਵਾਈ ਦਿੱਤੀ ਸੀ 5-6 ਦਿਨਾਂ ਦੀ। ਤੇ ਦੂਜਾ ਇਹ ਕਿ ਹਾਂ, ਹੁਣ ਜਦੋਂ ਰਾਤ ਨੂੰ ਜਦੋਂ ਬਿਸਤਰ 'ਚ ਸੌਂਦੇ ਨਾ, ਸੇਕਾ ਮਾਰਦਾ, ਉਹਦਾ ਨਾ ਨਾੜਾਂ ਜਿੱਦਾਂ ਮੇਰੇ ਪੈਰ ਦੀ ਖਿੱਚਦੀਆਂ ਨਹੀਂ ਹੁੰਦੀ ਨਾੜਾਂ, ਉੱਦਾਂ ਹੁੰਦਾ ਵਾ, ਕਿਉਂਕਿ ਮੇਰਾ ਪੈਰ ਮੁੜਿਆ ਹੋਇਆ ਸੀ ਨਾ। ਤੇ ਅਮਰੂਦ ਕੱਟ ਦਿੰਦੇ ਹਾਂ। ਅਮਰੂਦ ਕੱਟ ਕੇ ਤੇ ਇਹਦੇ ਵਿੱਚ ਕਾਲਾ ਨਮਕ ਤੇ ਕਾਲੇ ਨਮਕ ਦੇ ਵਿੱਚ ਮੈਂ ਜੀਰਾ ਤੇ ਕਾਲੀ ਮਿਰਚ ਭੁੰਨ ਕੇ ਉਹਨੂੰ ਕੁੱਟ ਕੇ ਫਿਰ ਮਿਕਸ ਕਰਦੀ ਹਾਂ। ਆ ਦੇਖੋ ਅੰਧੇਰਾ ਦੇਖੋ ਕਿੰਨਾ ਹੋ ਗਿਆ। ਆ ਇਹਨਾਂ ਦੀ ਮੋਟਰਸਾਈਕਲ ਦਾ ਹਾਲ ਦੇਖੋ, ਇਹ ਚਲਾਉਂਦੇ ਨਹੀਂ ਨਾ, ਕਿੰਨੀ ਗੰਦੀ ਹੋ ਗਈ। ਇਹਨੂੰ ਸਾਫ਼ ਕਰਨ ਵਾਲੀ ਆ ਇਹ, ਹੁਣ ਕਰਾਂਗੇ ਕਿਸੇ ਦਿਨ। ਤੇ ਚੱਲਦੇ ਹਾਂ ਆਪਾਂ। ਆ ਦੇਖੋ, ਆਹ ਲੇਟੇ ਹੋਏ ਆ।
ਜੋਤੀ, ਥੈਲੀ ਭਰ ਗਈ, ਦੇਖ ਦੇਖ।
ਆ ਦੇਖੋ ਗਾਇਸ, ਥੈਲੀ ਇੱਦਾਂ ਭਰਦੀ ਆ। ਕੋਈ ਨਾ, ਮੈਂ ਕਰ ਦਿੰਨੀ ਆ ਖਾਲੀ, ਛੱਡ ਦੋ ਇਹਨੂੰ, ਬਾਅਦ ਚ ਖਾਇਓ ਫਿਰ।
ਹਾਂ, ਇਹਨੂੰ।
ਗਾਇਸ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ। ਗਾਇਸ ਆਪਣਾ ਸਾਰਿਆਂ ਦਾ ਧਿਆਨ ਰੱਖਿਓ, ਖਾਣ ਪੀਣ ਦਾ ਵੀ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਦਾ ਕੋਈ ਪਤਾ ਨਹੀਂ ਕਦੋਂ ਕਿੱਥੇ ਬਿਮਾਰੀ ਫੈਲ ਜਾਏ।
ਸੁੱਕੀ ਠੰਡ ਤੋਂ ਬਚ ਕੇ ਰਹੋ।
ਸੁੱਕੀ ਠੰਡ ਹੈਗੀ, ਉਹ ਤੋਂ ਵੀ ਬਚ ਕੇ ਰਹੋ ਜਿੰਨਾ ਹੋ ਸਕੇ। ਅੱਜ ਕੱਲ੍ਹ ਕੋਈ ਪਤਾ ਨਹੀਂ ਵੀ ਬਿਮਾਰੀਆਂ ਦਾ ਕਿਵੇਂ ਬਿਮਾਰੀ ਆ ਜਾਏ, ਕਿੱਦਾਂ ਆ ਜਾਏ, ਕੋਈ ਪਤਾ ਨਹੀਂ। ਜਿੱਦਾਂ ਸਾਡੇ ਘਰ 'ਚ ਇੱਕਦਮ ਹੀ ਆਏ ਆ, ਦੇਖ ਲਓ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਬਾਏ ਬਾਏ।